ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਖੜ੍ਹੇ ਹਾਂ ਹਠੂਰ ਪਿੰਡ ਦੀਆਂ ਗਰਾਊਂਡਾਂ ਦੇ ਵਿੱਚ ਤੇ ਸਾਡੇ ਖੜ੍ਹਨ ਦਾ ਮਕਸਦ ਤੁਸੀਂ ਦੇਖ ਰਹੇ ਹੋ, ਪਿੰਡ ਦੀ ਸਕੂਲ ਦੀ ਗਰਾਊਂਡ ਦੇ ਵਿੱਚ ਪਲਾਂਟੇਸ਼ਨ ਕਰਨ ਲੱਗੇ ਹਾਂ। ਪਲਾਂਟੇਸ਼ਨ ਦਾ ਜਿਹੜਾ ਹੈਗਾ ਸਿਹਰਾ, ਉਹ ਸਾਡੇ ਬਾਈ ਬਲਜੀਤ ਸਿੰਘ ਹਠੂਰ ਤੋਂ ਸਾਡੇ ਡਾਇਰੈਕਟਰ ਸਾਹਿਬ ਆ, ਇਹਨਾਂ ਸਿਰ ਵੱਝਦਾ ਜੀ। ਇਹਨਾਂ ਦੇ ਮਿੱਤਰ ਆ ਜੋਗਿੰਦਰ ਸਿੰਘ USA ਤੋਂ, ਤੇ ਉਹਨਾਂ ਨੇ ਸਾਨੂੰ ਮਤਲਬ ਇਹਨਾਂ ਨੂੰ ਕਿਹਾ ਵੀ ਬਾਈ ਕਰੋ ਤੁਸੀਂ ਪਲਾਂਟੇਸ਼ਨ ਦਾ ਕੰਮ ਸ਼ੁਰੂ, ਤੇ ਜੋ ਤੁਹਾਨੂੰ ਚੀਜ਼ ਦੀ ਕੋਈ ਰਿਕੁਆਇਰਮੈਂਟ ਹੈਗੀ ਆ ਤੇ ਉਹ ਸਾਰੀ ਉਹ ਪੂਰੀ ਕਰ ਰਹੇ ਆ। ਇਸ ਜੰਗਲ ਟਾਈਪ ਜਿਹੜਾ ਜਗ੍ਹਾ ਨੂੰ ਅਸੀਂ 2, 2.25 ਕਨਾਲਾਂ ਹੋਣਗੀਆਂ ਇਹ, ਡਾਇਰੈਕਟਰ ਸਾਹਿਬ, ਇੰਨੀਆਂ ਹੈਗੀਆਂ ਜੀ?
2.5, 3 ਹੋਣਗੀਆਂ।
ਹਾਂ, 2.5, 2.75 ਕਨਾਲਾਂ ਹੈਗੀਆਂ। ਤੇ ਇਹਨਾਂ ਨੂੰ ਸਾਨੂੰ roundglassfoundation plantation ਦੇ ਵਿੱਚ ਹੈਲਪ ਕਰ ਰਹੀ ਆ, ਉਹ ਪਲਾਂਟ ਦੇ ਰਹੀ ਆ, ਪਲੱਸ ਆਪਦੀ ਗਾਈਡਲਾਈਨ ਦੇ ਵਿੱਚ ਇਹਨੂੰ ਲਵਾਊਗੀ, ਆਪਦੇ ਮਾਹਰਾਂ ਦੇ ਦੇਖ ਰੇਖ ਦੇ ਵਿੱਚ ਲਵਾਊ। ਇਹਦੀ ਮੈਡੀਸਨ ਜੋ ਵੀ ਸਿਉਂਕ ਸੂੰਕ ਤੋਂ ਹੋਊ, ਇਹਦੀ ਪੂਰੀ ਸਮਿਟਰੀ ਆ ਜਿਹੜੀ ਉਹ roundglassfoundation ਦੇ ਮਾਹਰਾਂ ਦੇ ਦੇਖ ਰੇਖ ਦੇ ਹੇਠ ਹੀ ਲੱਗ ਰਹੀ ਆ। ਤੇ ਸਾਡੀ ਪਿੰਡ ਦੀ ਪੰਚਾਇਤ ਦਾ ਵੀ ਸਾਨੂੰ ਪੂਰਾ ਸਹਿਯੋਗ ਆ ਜੀ, ਨਗਰ ਨਿਵਾਸੀਆਂ ਦਾ ਸਹਿਯੋਗ ਆ ਜਿਹੜੇ ਨਾਲ ਸਾਡੇ ਖੜ੍ਹਦੇ ਆ। ਗ੍ਰਾਮ ਪੰਚਾਇਤ ਵੱਲੋਂ ਤਾਰਾਂ ਦਾ ਸਹਿਯੋਗ, ਖੰਭੇ ਦਿੱਤੇ ਗਏ ਆ, ਸਾਨੂੰ ਹੱਲਾਸ਼ੇਰੀ ਦਿੱਤੀ ਗਈ ਆ ਵੀ ਹੋਰ ਵੀ ਜੇ ਕੋਈ ਚੀਜ਼ ਦੀ ਲੋੜ ਹੋਈ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਉਣਗੇ। ਦਰਖਤ ਆਪਾਂ ਕਿਉਂ ਲਾਉਂਦੇ ਆ, ਇਹ ਕਿਸੇ ਨੂੰ ਸਮਝਾਉਣ ਦੀ ਲੋੜ ਤਾਂ ਹੈ ਨਹੀਂ, ਸਾਰੇ ਹੀ ਆਪਾਂ ਸਮਝਦਾਰ ਹੈਗੇ ਆ। ਦਰਖਤ ਲੱਗ ਵੀ ਜਾਂਦੇ ਆ, ਲਾ ਵੀ ਦਿੰਦੇ ਆ, ਪਰ ਉਹਨਾਂ ਨੂੰ ਪਾਲਣਾ ਇੱਕ ਬੰਦੇ ਦੇ ਜਾਂ ਇੱਕ ਸੰਸਥਾ ਦੇ ਵੱਸ ਦੀ ਰੋਗ ਨਹੀਂ। 2.5-3 ਕਨਾਲਾਂ 'ਚ ਜਿਹੜਾ ਜੰਗਲ ਲੱਗ ਰਿਹਾ, ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਲੱਗਣਾ ਤੇ ਪਲਣਾ ਵੀ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਆ। ਹੁਣ ਦੇਖਿਆ ਆਪਾਂ ਵਾਤਾਵਰਨ ਦਾ ਕਿਹੋ ਜਿਹਾ ਰੂਪ ਬਣ ਰਿਹਾ, ਜਿੱਥੇ ਬਰਫ਼ ਪੈਣ ਲੱਗ ਗਈ, ਬਰਫ਼ ਹੀ ਪਈ ਜਾਂਦੀ ਆ, ਜਿੱਥੇ ਗਰਮੀ ਪੈਂਦੀ ਆ, ਗਰਮੀ, ਹੜ੍ਹ ਆ ਗਏ ਕਿਤੇ ਸਾਰਾ। ਇਹ ਦਰਖਤਾਂ ਦੀ ਇੰਪੋਰਟੈਂਸ ਹੈਗੀ ਆ, ਸਾਰਿਆਂ ਨੂੰ ਹੀ ਪਤਾ, ਪਰ ਪਤਾ ਨਹੀਂ ਕਾਹਤੋਂ ਅਵੇਸਲੇ ਜਿਹੇ ਹੋਏ ਬੈਠੇ ਆ ਆਪਾਂ। ਜੇ ਕੋਈ ਬੰਦਾ ਕਰਦਾ ਵਾ, ਇਕੱਲਾ ਬੰਦਾ ਕੁਛ ਨਹੀਂ ਕੁਛ ਕਰ ਸਕਦਾ, ਉਹਦਾ ਸਹਿਯੋਗ ਕਰਨਾ ਸਾਰਿਆਂ ਦਾ ਫਰਜ਼ ਬਣਦਾ। ਇਹ ਮੇਰਾ ਖਿਆਲ ਹੈ ਇਸ ਜਗ੍ਹਾ ਨੂੰ ਬਣਾਉਣ ਲਈ 10 ਦਿਨ ਹੋ ਗਏ ਲੱਗਿਆਂ ਨੂੰ, ਵੀਰ ਹੁਣਾਂ ਨੂੰ, ਬਲਜੀਤ ਹੁਣਾਂ ਨੂੰ। ਪਹਿਲਾਂ ਮੋਟਰ ਦਾ ਕੰਮ ਚੱਲਿਆ, ਨੱਕੇ ਬਣਾਏ, ਫਿਰ ਇਹਨੂੰ ਵਾਹਿਆ, ਕਰਾਹ ਲਾਇਆ, ਕੰਪਿਊਟਰ ਕਰਾਹ ਲਾ ਕੇ ਇਹਨੂੰ ਪੱਧਰ ਕੀਤਾ, ਖੱਡੇ ਕੱਢੇ, ਖੰਭੇ ਲਿਆਂਦੇ, ਤਾਰਾਂ ਲਾਈਆਂ। ਮਤਲਬ ਜੇ ਨਾਲ ਸਹਿਯੋਗ ਮਿਲਦਾ ਰਹੇ, ਕਰਨ ਵਾਲੇ ਦਾ ਵੀ ਹੌਸਲਾ ਬਣਿਆ ਰਹਿੰਦਾ ਬਈ ਹਾਂ ਯਾਰ, ਸਾਡੇ ਨਾਲ ਮਦਦ ਮਿਲ ਰਹੀ ਹੈ, ਖੜ੍ਹੇ ਰਹੇ, ਖੜ੍ਹਦੇ ਆ ਬੰਦੇ। ਤੇ ਗਾਂਹ ਵੀ ਬੰਦਾ ਵੱਧ ਚੜ੍ਹ ਕੇ ਉਹਨਾਂ ਨੂੰ ਉਹ ਹੋਰ ਵੀ ਕੰਮ ਨੂੰ ਹੱਥ ਪਾ ਲੈਂਦਾ ਵਾ। ਲੱਗ ਰਿਹਾ, ਆਓ ਦੇਖੋ ਇਸ ਜੰਗਲ ਨੂੰ, ਕੋਈ ਸਲਾਹ ਦਿਓ ਸਾਨੂੰ, ਕੋਈ ਗਲਤ ਕਰ ਰਹੇ ਆ ਤਾਂ ਉੱਥੋਂ ਠੀਕ ਵੀ ਕੀਤਾ ਜਾ ਸਕਦਾ। ਤੇ ਜਦੋਂ ਲੱਗ ਜੂਗਾ, ਇਹਨੂੰ ਪਾਲਣ 'ਚ ਵੀ ਸਾਡੇ ਨਾਲ ਹੈਲਪ ਕਰਾਇਓ ਵੀ ਪਾਣੀ ਲਾਉਣਾ ਇਕੱਲੇ ਇਕੱਲੇ ਬੰਦੇ ਤੇ ਔਖਾ ਹੋ ਜਾਂਦਾ। ਚਾਰ ਬੰਦੇ ਭਾਵੇਂ ਖੜ੍ਹ ਹੀ ਜਾਈਏ, ਮੋਟਰ ਦਾ ਸਟਾਰਟਰ ਹੀ ਨੱਪਣਾ ਹੁੰਦਾ, ਚਾਰ ਬੰਦੇ ਗੱਲਾਂ ਬਾਤਾਂ 'ਚ ਭਰ ਕੇ ਉਹ ਜਾਂਦੇ ਆ, ਇਕੱਲਾ ਬੰਦਾ ਫਿਰ ਬੋਰ ਹੁੰਦਾ ਰਹਿੰਦਾ। ਇੰਨੀਆਂ ਕੁ ਬੇਨਤੀਆਂ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।